ਕਿਡਸ ਵੇਅਰ ਦਾ ਕਰੋ ਬਿਜ਼ਨਸ ਸਟਾਰਟ, ਉਹ ਵੀ ਸਭ ਤੋਂ ਵੱਡੇ ਨਿਰਮਾਤਾ ਤੋਂ ਲੈ ਕੇ ਬੱਚਿਆਂ ਦੇ ਕੱਪੜੇ। ਕਰ ਸਕਦੇ ਹੋ ਤੁਸੀਂ ਵੀ ਇੱਕ ਪ੍ਰੋਫਿਟੇਬਲ ਬਿਜ਼ਨਸ ਬੱਚਿਆਂ ਦੇ ਕੱਪੜੇ ਰੱਖ ਕੇ, ਜਿਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਜੀ ਕੁੜੀਆਂ ਦੇ ਤੇ ਨਿੱਕੇ ਨਿੱਕੇ ਮੁੰਡਿਆਂ ਦੇ ਵੀ ਸਾਰੇ ਕੱਪੜੇ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਸੁਨੈਨਾ ਇੱਕ ਵਾਰੀ ਫੇਰ ਤੁਹਾਡਾ welcome ਕਰਦੀ ਹਾਂ ਜੀ ਅਜਮੇਰਾ ਫੈਸ਼ਨ ਦੇ YouTube channel ਦੇ ਵਿੱਚ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਮੈਂ ਫੇਰ ਆ ਚੁੱਕੀ ਹਾਂ ਤੁਹਾਡੇ ਵਾਸਤੇ ਕੁਝ ਨਵਾਂ ਕਲੈਕਸ਼ਨਸ ਲੈ ਕੇ ਕਿਡਸ ਵੇਅਰ ਦਾ, ਜਿਹਦੇ ਨਾਲ ਤੁਸੀਂ ਵੀ ਕਰ ਸਕਦੇ ਹੋ ਇੱਕ ਨਵਾਂ ਬਿਜ਼ਨਸ ਸਟਾਰਟ। ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਬਿਜ਼ਨਸ ਕਰਨਾ ਹੈ ਤਾਂ ਤੁਸੀਂ ਬੱਚਿਆਂ ਦੇ ਕੱਪੜੇ ਤੋਂ ਵੀ ਬਿਜ਼ਨਸ ਸਟਾਰਟ ਕਰ ਸਕਦੇ ਹੋ, ਜਿਹਦੇ ਵਿੱਚ ਤੁਹਾਨੂੰ ਹਰ ਟਾਈਪ ਦੀ ਵੈਰਾਈਟੀ ਮਿਲੂਗੀ। ਨਾਲੇ ਤੁਸੀਂ ਕਲੈਕਸ਼ਨ ਲੈ ਕੇ ਜਾ ਸਕਦੇ ਹੋ ਡਾਇਰੈਕਟਲੀ ਇੱਕ ਨਿਰਮਾਤਾ ਤੋਂ, ਕਿਉਂਕਿ ਨਿਰਮਾਤਾ ਕੱਪੜੇ ਆਪ ਬਣਾਉਂਦਾ ਹੈ ਤੇ ਉਹ ਤੁਹਾਨੂੰ ਡਾਇਰੈਕਟਲੀ ਇੱਕ ਮੈਨੂਫੈਕਚਰਿੰਗ ਪ੍ਰਾਈਸ ਦੇ ਵਿੱਚ ਜਾਂ ਮੈਂ ਕਹਿੰਦਾ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਦੇ ਦਿੰਦਾ ਹੈ। ਤਾਂ ਤੁਸੀਂ ਕਰ ਸਕਦੇ ਹੋ ਇਹਨਾਂ ਦਾ ਬਿਜ਼ਨਸ ਔਰ ਜੁੜ ਸਕਦੇ ਹੋ ਅਜਮੇਰਾ ਫੈਸ਼ਨ ਦੇ ਨਾਲ, ਕਿਉਂਕਿ ਅਜਮੇਰਾ ਫੈਸ਼ਨ ਸੂਰਤ ਦੇ ਸਭ ਤੋਂ ਵੱਡੇ ਕੱਪੜਿਆਂ ਦੇ ਨਿਰਮਾਤਾ ਨੇ, ਸਭ ਤੋਂ ਵੱਡੀ ਮੈਨੂਫੈਕਚਰਿੰਗ ਕੰਪਨੀ ਹੈ, ਜਿੱਥੇ ਹਰ ਟਾਈਪ ਦੀ ਵੈਰਾਈਟੀ ਮਿਲ ਜਾਂਦੀ ਹੈ। ਵੈਰਾਈਟੀ ਦੀ ਗੱਲ ਕਰਾਂ ਤੁਹਾਨੂੰ ਤੇ kids wear, men's wear, saris, ਲਹਿੰਗੇ ਤੇ ਨਾਲੇ ਤੁਹਾਨੂੰ ਮਿਲ ਜਾਂਦੇ ਨੇ ਕੁੜਤੀਜ਼ ਦਾ ਕਲੈਕਸ਼ਨ, ਸੂਟ ਮਟੀਰੀਅਲ ਤੇ ਹੋਰ ਵੀ ਬਥੇਰੇ ਆਈਟਮਸ। ਤਾਂ ਤੁਸੀਂ ਵੀ ਕਰ ਸਕਦੇ ਹੋ ਬਿਜ਼ਨਸ। ਬਟ ਮੈਂ ਸਪੈਸ਼ਲੀ ਤੁਹਾਨੂੰ ਕਿਡਸ ਵੇਅਰ ਦਾ ਇਸ ਲਈ ਕਹਿ ਰਹੀ ਹਾਂ ਕਿਉਂਕਿ ਕਿਡਸ ਵੇਅਰ ਦੇ ਬਿਜ਼ਨਸ ਦੇ ਵਿੱਚ ਤੁਸੀਂ ਚੰਗਾ ਮੁਨਾਫਾ ਕਮਾ ਸਕਦੇ ਹੋ। ਚਲੋ ਮੈਂ ਤੁਹਾਨੂੰ ਕੁਝ ਸੈਂਪਲ ਪੀਸਸ ਦਿਖਾ ਦਿੰਦੀ ਹਾਂ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਫਰਸਟ ਕਲੈਕਸ਼ਨ ਰੈੱਡ ਕਲਰ ਦੇ ਵਿੱਚ ਤੁਹਾਨੂੰ ਮਿਲ ਜਾਂਦਾ ਹੈ। ਕਿੰਨਾ ਪਿਆਰਾ, ਕਿੰਨਾ ਸੋਹਣਾ ਇੱਥੇ ਟੀ-ਸ਼ਰਟ ਮਿਲਦਾ ਹੈ ਤੁਹਾਨੂੰ। ਡਿਜ਼ਾਈਨ ਤੁਸੀਂ ਵੇਖੋ ਕਿੰਨਾ ਪਿਆਰਾ ਤੁਹਾਨੂੰ ਮਿਲਣ ਲੱਗਿਆ। ਇਹਦੇ ਨਾਲ ਤੁਹਾਨੂੰ ਮਿਲ ਜਾਂਦਾ ਹੈ ਜੀ ਮੈਚਿੰਗ ਦੇ ਵਿੱਚ ਬਲੈਕ ਕਲਰ ਦਾ ਇਸ ਟਾਈਪ ਦਾ ਸ਼ਾਰਟਸ ਡੈਨਿਮ ਦੇ ਵਿੱਚ, ਉਹ ਵੀ ਤੁਸੀਂ ਵੇਖ ਸਕਦੇ ਹੋ ਕਿੰਨਾ ਪਿਆਰਾ ਡਿਜ਼ਾਈਨ ਦੇ ਨਾਲ ਤੁਹਾਨੂੰ ਮਿਲਣ ਲੱਗਿਆ ਹੈ। ਜੇ ਤੁਸੀਂ ਪੁੱਛੋਗੇ ਮੈਡਮ ਜੀ ਕਿੰਨੇ ਕੁ ਸਾਲਾਂ ਦੇ ਬੱਚਿਆਂ ਦੇ ਕੱਪੜੇ ਮਿਲ ਜਾਂਦੇ ਨੇ, ਤੁਹਾਨੂੰ ਇੱਥੇ ਮਿਲ ਜਾਂਦੇ ਨੇ ਬੋਰਨ ਬੇਬੀ ਤੋਂ ਲੈ ਕੇ 15-16 ਸਾਲਾਂ ਤੱਕ ਦੇ ਸਾਰੇ ਜਵਾਕਾਂ ਦੇ ਕੱਪੜੇ, ਜਿਹੜੇ ਉਹਨਾਂ ਦੇ ਵਿੱਚ ਤੁਹਾਨੂੰ ਪਾਰਟੀ ਵੇਅਰ ਕਲੈਕਸ਼ਨ ਮਿਲ ਜਾਂਦੇ ਨੇ, ਡੇਲੀ ਵੇਅਰ ਕਲੈਕਸ਼ਨ ਮਿਲ ਜਾਂਦੇ ਨੇ, ਨਾਈਟ ਵੇਅਰ ਮਿਲ ਜਾਂਦੇ ਨੇ, ਬੱਚਿਆਂ ਦੇ ਹਰ ਟਾਈਪ ਦੇ ਕਲੈਕਸ਼ਨ ਤੁਹਾਨੂੰ ਮਿਲਣਗੇ। ਇੱਕ ਦੂਜਾ ਸੈਂਪਲ ਤੁਸੀਂ ਵੇਖ ਸਕਦੇ ਹੋ, ਟੀ-ਸ਼ਰਟ ਮਿਲ ਜਾਂਦੀ ਹੈ ਤੁਹਾਨੂੰ ਲਾਈਕਰਾ ਦੇ ਵਿੱਚ ਫੁੱਲ ਸਲੀਵਸ ਦੀ, ਨਾਲੇ ਇਹਦੇ ਤੁਹਾਨੂੰ ਮਿਲ ਜਾਂਦੀ ਹੈ ਜੀ ਕੰਟਰਾਸਟ ਮੈਚਿੰਗ ਦੇ ਵਿੱਚ ਇਸ ਟਾਈਪ ਦੀ ਜੋਗਰ ਸਟਾਈਲ ਪੈਂਟ, ਉਹ ਵੀ ਤੁਸੀਂ ਵੇਖੋ ਕਿੰਨੀ ਪਿਆਰੀ ਤੁਹਾਨੂੰ ਮਿਲਣ ਲੱਗੀ ਹੈ। ਕਲਰ ਕੰਬੀਨੇਸ਼ਨ ਤੁਹਾਨੂੰ ਸੈੱਟ ਵਾਈਜ਼ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਡਾਰਕ ਲਾਈਟ ਕਲਰ ਦਾ ਕਿੰਨਾ ਪਿਆਰਾ ਤੁਹਾਨੂੰ ਕੰਬੀਨੇਸ਼ਨ ਮਿਲ ਜਾਂਦਾ ਹੈ। ਜੇ ਤੁਹਾਨੂੰ ਸਿੰਗਲ ਸਿੰਗਲ ਲੈਣਾ ਹੈ, ਜੇ ਤੁਹਾਨੂੰ ਸਿੰਗਲ ਪੈਂਟ ਦਾ ਸੈੱਟ ਲੈਣਾ ਤੁਸੀਂ ਉਹ ਲੈ ਸਕਦੇ ਹੋ, ਸਿੰਗਲ ਟੀ-ਸ਼ਰਟਸ ਦਾ ਇਸ ਤਰ੍ਹਾਂ ਦਾ ਸੈੱਟ ਲੈਣਾ ਤੁਸੀਂ ਉਹ ਵੀ ਲੈ ਸਕਦੇ ਹੋ। ਜੇ ਤੁਹਾਨੂੰ ਚਾਹੀਦੇ ਨੇ ਕੁਝ ਕੁੜੀਆਂ ਦੇ ਟੌਪ ਦਾ ਸੈੱਟ, ਤੁਸੀਂ ਉਹ ਵੀ ਲੈ ਕੇ ਜਾ ਸਕਦੇ ਹੋ, ਕਿਉਂਕਿ ਕੰਪਲੀਟ ਕਲੈਕਸ਼ਨ ਤੁਹਾਨੂੰ ਸੈੱਟ ਵਾਈਜ਼ ਮਿਲੂਗਾ। ਚਲੋ ਇੱਕ ਹੋਰ ਕਲੈਕਸ਼ਨ ਤੁਹਾਨੂੰ ਦਿਖਾ ਦੇਣੇ ਆ, ਬੇਬੀ ਬੋਏ ਦਾ ਹੀ ਕਿੰਨਾ ਸੋਹਣਾ ਹੈਗਾ ਜੀ। ਇਹਦੇ ਨਾਲ ਵੀ ਤੁਹਾਨੂੰ ਮਿਲ ਜਾਂਦੀ ਹੈ ਕੰਟਰਾਸਟ ਮੈਚਿੰਗ ਦੇ ਵਿੱਚ ਇਸ ਤਰ੍ਹਾਂ ਦੀ ਯੈਲੋ ਕਲਰ ਦੀ, ਵੇਖ ਸਕਦੇ ਹੋ ਕਿੰਨੀ ਪਿਆਰੀ ਹੈ ਤੇ ਪ੍ਰਿੰਟ ਦੇ ਨਾਲ ਤੁਹਾਨੂੰ ਮਿਲ ਜਾਂਦੀ ਹੈ ਜੀ ਜੋਗਰ ਸਟਾਈਲ ਸ਼ਾਰਟਸ। ਚਲੋ ਇੱਕ ਹੋਰ ਤੁਹਾਨੂੰ ਦਿਖਾ ਦਿੰਦੇ ਆ ਗ੍ਰੀਨ ਕਲਰ ਦੇ ਵਿੱਚ। ਆ ਵੇਖੋ ਬੋਟਲ ਗ੍ਰੀਨ ਕਲਰ ਦੇ ਵਿੱਚ ਕਿੰਨੀ ਪਿਆਰੀ ਤੁਹਾਨੂੰ ਟੀ-ਸ਼ਰਟ ਮਿਲਣ ਲੱਗੀ ਹੈ। ਡਿਜ਼ਾਈਨ ਤੁਸੀਂ ਵੇਖ ਸਕਦੇ ਹੋ ਕਿੰਨਾ ਪਿਆਰਾ ਤੁਹਾਨੂੰ ਇਹਤੇ ਮਿਲ ਜਾਂਦਾ ਹੈ। ਨਾਲੇ ਆ ਵੇਖੋ ਅਲਫਾਬੈਟ ਪੈਟਰਨ ਮਿਲਣ ਲੱਗਿਆ ਹੈ ਤੁਹਾਨੂੰ ਇਹਦੇ ਵਿੱਚ, ਤੇ ਨਾਲੇ ਮਿਲ ਜਾਂਦਾ ਹੈ ਤੁਹਾਨੂੰ ਇਹਦੇ ਵਿੱਚ ਕੰਟਰਾਸਟ ਮੈਚਿੰਗ ਦਾ ਡੈਨਿਮ ਦਾ ਜੋਗਰ ਸਟਾਈਲ ਪੈਂਟ, ਉਹ ਵੀ ਦੇਖ ਸਕਦੇ ਹੋ, ਸੌਰੀ ਉਹ ਵੀ ਵੇਖ ਸਕਦੇ ਹੋ ਤੁਹਾਨੂੰ ਕਿੰਨਾ ਪਿਆਰਾ ਇੱਥੇ ਮਿਲਣ ਲੱਗਿਆ। ਇਹ ਤਾਂ ਹੋਈ ਜੀ ਗੱਲ ਆਪਣੇ ਮੁੰਡਿਆਂ ਦੀ। ਹੁਣ ਤੁਹਾਨੂੰ ਕੁਝ ਕੁੜੀਆਂ ਦੇ ਵੀ ਕੱਪੜੇ ਦਿਖਾ ਦਿੰਦੇ ਆ। ਚਲ ਆ ਵੇਖੋ, ਫਰਸਟ ਤੁਸੀਂ ਵੇਖੋ, ਤੁਹਾਨੂੰ ਕਿੰਨਾ ਪਿਆਰਾ ਟੌਪ ਮਿਲ ਜਾਂਦਾ ਹੈ ਬਲੈਕ ਕਲਰ ਦੇ ਵਿੱਚ, ਕ੍ਰਸ਼ ਫੈਬਰਿਕ ਮਿਲੂਗਾ। ਨਾਲੇ ਤੁਸੀਂ ਵੇਖ ਸਕਦੇ ਹੋ ਤੁਹਾਨੂੰ ਕਿੰਨਾ ਪਿਆਰਾ ਇੱਥੇ ਫੁੱਲ ਦਾ ਡਿਜ਼ਾਈਨ ਮਿਲਣ ਲੱਗਿਆ ਹੈ। ਇਹਦੇ ਨਾਲ ਤੁਹਾਨੂੰ ਮਿਲ ਜਾਂਦੀ ਹੈ ਜੀ ਇਸ ਟਾਈਪ ਦੀ ਸਕਰਟ, ਉਹ ਵੀ ਤੁਸੀਂ ਵੇਖ ਸਕਦੇ ਹੋ ਫੁੱਲ ਘੇਰ ਦੀ ਤੁਹਾਨੂੰ ਸਕਰਟ ਮਿਲੂਗੀ। ਆਹ ਵੇਖੋ, ਕੰਪਲੀਟ ਘੇਰ ਦੇ ਨਾਲ ਤੁਹਾਨੂੰ ਸਕਰਟ ਮਿਲਣ ਵਾਲੀ ਹੈ। ਨਾਲੇ ਗੱਲ ਕਰਾਂ ਜੀ ਇਹਨਾਂ ਦੇ ਸਟਾਰਟਿੰਗ ਰੇਂਜ ਦੀ, ਤਾਂ ਤੁਹਾਨੂੰ ਪਤਾ ਹੈ ਅਜਮੇਰਾ ਫੈਸ਼ਨ ਦੇ ਵਿੱਚ ਤੁਹਾਨੂੰ ਮਿਲ ਜਾਂਦੇ ਜੀ ਕਿਡਸ ਵੇਅਰ ਦੀ ਸਟਾਰਟਿੰਗ 14 ਰੁਪਏ ਦੇ ਨਾਲ। ਤੁਸੀਂ ਲੈ ਕੇ ਜਾ ਸਕਦੇ ਹੋ ਕਲੈਕਸ਼ਨ, 14 ਰੁਪੀਸ ਤੋਂ ਹੋ ਜਾਂਦੇ ਨੇ ਜੀ ਸਟਾਰਟ, ਤੇ ਤੁਹਾਨੂੰ ਇਹਦੇ ਕਲੈਕਸ਼ਨ ਮਿਲ ਜਾਂਦੇ ਨੇ 300, 400, 500 ਰੁਪਏ ਦੇ ਵੀ। ਜਿਹੜੇ ਕਲੈਕਸ਼ਨ ਤੁਹਾਨੂੰ ਜਿਹੜੀ ਰੇਂਜ ਤੇ ਚਾਹੀਦੇ ਨੇ, ਉਹ ਸਾਰੇ ਰੇਂਜ ਤੁਹਾਨੂੰ ਅਜਮੇਰਾ ਫੈਸ਼ਨ ਦੇ ਵਿੱਚ ਮਿਲ ਜਾਂਦੀ ਹੈ। ਤਾਂ ਅਜਮੇਰਾ ਫੈਸ਼ਨ ਨੂੰ ਕਰੋ ਵਿਜ਼ਿਟ। ਵਿਜ਼ਿਟ ਕਰਨ ਵਾਸਤੇ ਤੁਹਾਨੂੰ ਮਿਲ ਜੂਗਾ ਜੀ ਐਡਰੈਸ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ। ਜੇ ਤੁਸੀਂ ਵਿਜ਼ਿਟ ਨਹੀਂ ਕਰ ਸਕਦੇ ਤੇ ਤੁਹਾਨੂੰ ਕਰਨੀ ਹੈ ਜੀ ਪਰਚੇਜ਼ਿੰਗ, ਬਟ ਸਮਝ ਨਹੀਂ ਆ ਰਿਹਾ ਕਿਵੇਂ ਕਰੀਏ ਕਿ ਆਪਾਂ ਤਾਂ ਜਾ ਤਾਂ ਸਕਦੇ ਹੀ ਨਹੀਂ ਆ, ਤਾਂ ਕੋਈ ਗੱਲ ਨਹੀਂ, ਤੁਸੀਂ ਆਨਲਾਈਨ ਪਰਚੇਜ਼ਿੰਗ ਕਰ ਸਕਦੇ ਹੋ। ਉਹਦੇ ਵਾਸਤੇ ਤੁਹਾਨੂੰ ਮਿਲ ਜੂਗਾ ਜੀ ਐਡਰੈਸ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ। ਤਾਂ ਚਲੋ ਇੱਕ ਹੋਰ ਤੁਹਾਨੂੰ ਕਲੈਕਸ਼ਨ ਦਿਖਾ ਦੇਣਾ ਪਾਰਟੀ ਵੇਅਰ, ਕਿਉਂਕਿ ਮੈਂ ਤੁਹਾਨੂੰ ਕਿਹਾ ਹੈ ਨਾ ਬੱਚਿਆਂ ਨੂੰ ਤੁਹਾਨੂੰ ਸਾਰੇ ਕਲੈਕਸ਼ਨ ਮਿਲਣਗੇ। ਆਹ ਵੇਖੋ, ਕਿੰਨਾ ਹੀ ਸੋਹਣਾ ਤੁਹਾਨੂੰ ਬਾਰਬੀ ਸਟਾਈਲ ਮਿਲ ਜਾਂਦਾ ਹੈ ਜੀ ਇੱਥੇ ਫਰੋਕ। ਵੇਖ ਸਕਦੇ ਹੋ ਕਿੰਨਾ ਪਿਆਰਾ ਤੁਹਾਨੂੰ ਇੱਥੇ ਬਾਰਬੀ ਪੈਟਰਨ ਦੇ ਵਿੱਚ ਫਰੋਕ ਮਿਲਣ ਲੱਗਿਆ, ਕਿੰਨਾ ਸੋਹਣਾ ਡਿਜ਼ਾਈਨ ਤੁਹਾਨੂੰ ਇੱਥੇ ਮਿਲ ਜਾਂਦਾ ਹੈ। ਸੈਲੀਬ੍ਰਿਟੀ ਟਾਈਪ ਡਿਜ਼ਾਈਨ ਰਹਿਣ ਵਾਲਾ ਹੈ ਜੀ। ਨਾਲੇ ਕ੍ਰਸ਼ ਦੇ ਨਾਲ ਤੁਹਾਨੂੰ ਇੱਥੇ ਡਿਜ਼ਾਈਨ ਮਿਲਣ ਲੱਗਿਆ। ਨਾਲੇ ਵੇਖ ਸਕਦੇ ਹੋ ਤੁਸੀਂ ਇੱਥੇ ਸਲੀਵਸ ਦੇ ਵਿੱਚ ਨੈਟ ਦੇ ਨਾਲ ਫ੍ਰਿਲ ਦੀ ਸਲੀਵਸ ਤੁਹਾਨੂੰ ਇੱਥੇ ਮਿਲ ਜਾਂਦੀ ਹੈ। ਫੁੱਲ ਪਾਰਟੀ ਵੇਅਰ ਕਨਸੈਪਟ ਰਹਿਣ ਵਾਲਾ ਹੈ ਜੀ ਇਹ, ਔਰ ਡਿਜ਼ਾਈਨਰ ਫਰੋਕ ਰਹਿਣ ਵਾਲੀ ਹੈ ਜੀ। ਇਹਦੇ ਵਿੱਚ ਤੁਹਾਨੂੰ ਸਾਈਜ਼ਸ ਮਿਲ ਜਾਂਦੇ ਨੇ, ਕਿਉਂਕਿ ਬੱਚਿਆਂ ਦੇ ਕੱਪੜੇ ਦੇ ਵਿੱਚ ਵੀ ਸਾਈਜ਼ਸ ਆਉਂਦੇ ਨੇ। ਤੇ ਨਾਲੇ ਜੇ ਤੁਸੀਂ ਲੈਣਾ ਚਾਹੁੰਦੇ ਹੋ ਕੁਝ ਇਸ ਟਾਈਪ ਦੇ ਸ਼ਰਟ ਦੇ ਕੰਬੋ ਪੈਕ ਜਾਂ ਫਿਰ ਮੈਂ ਕਹਿ ਰਹੀ ਹਾਂ ਸ਼ਰਟ ਦਾ ਕਲੈਕਸ਼ਨ, ਤਾਂ ਇਸ ਟਾਈਪ ਦਾ ਤੁਹਾਨੂੰ ਬੰਚ ਦੇ ਬੰਚ, ਸੈੱਟ ਦੇ ਸੈੱਟ ਮਿਲ ਜਾਣਗੇ। 5 ਪੀਸਸ ਦਾ ਕੰਪਲੀਟ ਸੈੱਟ ਤੁਸੀਂ ਵੇਖ ਸਕਦੇ ਹੋ। 26 ਤੋਂ ਲੈ ਕੇ 30 ਨੰਬਰ ਤੱਕ ਦੇ ਇਸ ਦੇ ਵਿੱਚ ਤੁਹਾਨੂੰ ਸ਼ਰਟ ਮਿਲਣਗੇ। 6 ਪੀਸਾਂ ਦਾ ਕੰਪਲੀਟ ਸੈੱਟ ਆਉਣ ਵਾਲਾ ਹੈ ਜੀ। ਤੁਹਾਨੂੰ ਇੱਥੇ ਹੋਰ ਵੀ ਬਥੇਰੇ ਕਲੈਕਸ਼ਨਸ ਮਿਲ ਜਾਂਦੇ ਨੇ, ਜਿਵੇਂ ਕਿ ਮੈਂ ਤੁਹਾਨੂੰ ਇੱਕ ਬਾਕਸ ਦਿਖਾ ਦਿੰਦੀ ਹਾਂ। ਆ ਵੇਖੋ, ਬਾਕਸ ਦੇ ਵਿੱਚ ਤੁਹਾਨੂੰ ਇਸ ਟਾਈਪ ਦੀ ਪੈਕਿੰਗ ਮਿਲ ਜਾਂਦੀ ਹੈ। ਨਾਲੇ ਇੱਥੇ ਤੁਹਾਨੂੰ ਮਿਲੂਗੇ ਜੀ ਬੱਚਿਆਂ ਦੇ ਕੱਪੜੇ। ਇਹਦੇ ਵਿੱਚ ਤੁਹਾਨੂੰ ਡਬਲ ਸੈੱਟ ਮਿਲ ਜਾਂਦਾ ਹੈ, ਨਾਲੇ ਇੱਕ ਲਾਈਟ ਡਾਰਕ ਕੰਬੀਨੇਸ਼ਨ ਦੇ ਵਿੱਚ ਉਹਦਾ ਕੰਪਲੀਟ ਸੈੱਟ ਵੀ ਤੁਹਾਨੂੰ ਮਿਲ ਜਾਂਦਾ ਹੈ। ਤਾਂ ਇਸ ਕਰਕੇ ਤੁਸੀਂ ਇਹ ਸਾਰੇ ਕਲੈਕਸ਼ਨ ਲੈ ਕੇ ਜਾਓ, ਕਿਉਂਕਿ ਦੇਖੋ ਕਿਸੇ ਬਿਜ਼ਨਸ ਦੇ ਵਿੱਚ ਤੁਹਾਨੂੰ ਹਰ ਟਾਈਪ ਦੇ ਕਲੈਕਸ਼ਨ ਰੱਖਣੇ ਪੈਣੇ ਹੈ। ਜਿਵੇਂ ਕਿ ਤੁਹਾਨੂੰ ਸਿੰਗਲ ਟੌਪ ਦੇ ਵੀ ਕਲੈਕਸ਼ਨ ਰੱਖਣੇ ਪੈਣੇ ਹੈ, ਕੁਝ ਜੀਨਸ ਦੇ ਵੀ ਕਲੈਕਸ਼ਨ ਰੱਖਣੇ ਪੈਣੇ ਹੈ, ਤੇ ਕੁਝ ਇਸ ਟਾਈਪ ਦੇ party wear, daily wear collection ਵੀ ਤੁਹਾਨੂੰ ਚਾਹੀਦੇ ਹੋਣੇ। ਕਿਉਂ? ਕਿਉਂਕਿ ਜਦੋਂ ਆਪਾਂ ਨਵਾਂ ਬਿਜ਼ਨਸ ਸਟਾਰਟ ਕਰਦੇ ਹਾਂ ਨਾ, ਉਹਦੇ ਲਈ ਸਾਰੇ ਕਲੈਕਸ਼ਨ ਹੋਣੇ ਚਾਹੀਦੇ, ਕਿ ਤੁਹਾਨੂੰ ਉਸ ਟਾਈਮ ਪਤਾ ਲੱਗਦਾ ਹੈ ਕਿ ਜਦੋਂ ਕੋਈ ਫੰਕਸ਼ਨ ਆਵੇ ਤਾਂ ਤੁਹਾਨੂੰ ਪਾਰਟੀ ਵੇਅਰ ਕਲੈਕਸ਼ਨ ਚਾਹੀਦਾ ਹੁੰਦਾ। ਜੇ ਤੁਸੀਂ ਨਹੀਂ ਲੈ ਕੇ ਜਾ ਰਹੇ ਹੋ ਤਾਂ ਫਿਰ ਪਾਰਟੀ ਵੇਅਰ ਜਦੋਂ ਫੰਕਸ਼ਨ ਕੋਈ ਆਇਆ ਜਾਂ ਫਿਰ ਕੋਈ ਫੈਸਟੀਵਲ ਆਇਆ ਜਾਂ ਹੋਵੇ ਕੋਈ ਹੋਲੀ, ਦੀਵਾਲੀ ਜਾਂ ਕੋਈ ਗੁਰੂ ਪਰਬ ਜਿਹਾ, ਤਾਂ ਫਿਰ ਤੁਸੀਂ ਕੀ ਕਰੋਗੇ? ਉਹਦੇ ਲਈ ਤਾਂ ਤੁਹਾਨੂੰ ਚਾਹੀਦੇ ਨੇ, ਭਾਵੇਂ ਉਹ ਵਿਸਾਖੀ ਹੋਵੇ, ਭਾਵੇਂ ਉਹ ਹੋਵੇ ਆਪਣਾ ਲੋਹੜੀ ਦਾ ਪਰਬ ਜਾਂ ਕੁਛ ਵੀ ਪਰਬ ਹੋਵੇ, ਉਹਦੇ ਵਿੱਚ ਤੁਹਾਨੂੰ ਕੁਛ ਪਾਰਟੀ ਵੇਅਰ ਕਲੈਕਸ਼ਨ ਚਾਹੀਦੇ ਨੇ, ਤਾਂ ਉਹ ਵੀ ਤੁਹਾਨੂੰ ਰੱਖਣੇ ਪੈਣੇ ਹੈ, ਤੇ ਉਹਦੇ ਨਾਲ ਤੁਸੀਂ ਵੀ ਅੱਛਾ ਮੁਨਾਫਾ ਜਾਂ ਮੈਂ ਕਹਿੰਦੀ ਚੰਗਾ ਮੁਨਾਫਾ ਕਮਾ ਸਕਦੇ ਹੋ। ਤਾਂ ਇਸ ਵਾਸਤੇ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਹਾਲੇ ਤਾਂ ਨਵਾਂ ਸਟਾਕ ਆ ਰਿਹਾ ਹੈ, ਹੁਣੇ ਤਾਂ ਹੋਰ ਸਟਾਕ ਆਉਣਾ ਹੈ ਜੀ, ਕਿਉਂਕਿ ਹਰ 7ਵੇਂ ਦਿਨ ਤੁਹਾਨੂੰ ਇੱਥੇ, ਜਾਂ ਮੈਂ ਕਹਿ ਰਹੀ ਹਾਂ ਹਰ 5-7 ਦਿਨਾਂ ਬਾਅਦ ਤੁਹਾਨੂੰ ਇੱਥੇ ਇੱਕ ਨਵਾਂ ਕਲੈਕਸ਼ਨ ਵੇਖਣ ਨੂੰ ਮਿਲ ਜਾਂਦਾ ਹੈ। ਐਂਡ ਕਿਉਂਕਿ ਮੈਨੂਫੈਕਚਰ ਹੋ ਕੇ ਆਉਂਦਾ ਹੈ, ਤਾਂ ਉਹ ਸਟਾਕ ਜਦੋਂ ਅੱਜ ਆਇਆ ਤਾਂ ਤੁਹਾਨੂੰ ਪਤਾ ਹੈ ਕਿ ਉਹ ਤੁਹਾਡੇ ਘਰੇ ਤੱਕ ਆਪਾਂ ਡਿਲੀਵਰ ਕਰਵਾਉਂਦੇ ਆ, ਆਪਾਂ ਟਰਾਂਸਪੋਰਟ ਦੇ ਨਾਲ ਉਹ ਤੁਹਾਡੇ ਘਰੇ ਪਹੁੰਚਦਾ ਹੈ। ਫਿਰ ਉਸ ਤੋਂ ਬਾਅਦ ਤੁਸੀਂ ਆਪਣੇ ਕਸਟਮਰਸ ਨੂੰ ਦਿੰਦੇ ਹੋ, ਤਾਂ ਉਹ ਕਦੋਂ ਤੱਕ ਸਟਾਕ ਨਿਕਲ ਜਾਂਦਾ ਪਤਾ ਵੀ ਨਹੀਂ ਚੱਲਦਾ। ਤਾਂ ਸਟਾਕ ਤਾਂ ਤੁਹਾਨੂੰ ਪਤਾ ਹੈ ਫਿਰ ਲੈਣਾ ਹੀ ਪੈਣਾ ਹੈ, ਕਿਉਂਕਿ ਨਹੀਂ ਬਣਾਵਾਂਗੇ ਸਟਾਕ ਤਾਂ ਫਿਰ ਤੁਹਾਨੂੰ ਕਿਵੇਂ ਦੇਵਾਂਗੇ? ਜੇ ਤੁਹਾਨੂੰ ਪ੍ਰੋਵਾਈਡ ਨਹੀਂ ਕਰਾਵਾਂਗੇ, ਤੁਹਾਡੇ ਕਸਟਮਰ ਕਿਵੇਂ ਹੈਪੀ ਹੋਣਗੇ? ਤਾਂ ਫਿਰ ਜੁੜੋ ਅੱਜ ਹੀ ਅਜਮੇਰਾ ਫੈਸ਼ਨ ਤੋਂ, ਜਿਹੜੀ ਕਿ ਸੂਰਤ ਦੀ ਸਭ ਤੋਂ ਵੱਡੀ ਨੰਬਰ 1 ਮੈਨੂਫੈਕਚਰਿੰਗ ਕੰਪਨੀ ਹੈ। ਫਿਰ ਮਿਲਾਂਗੇ ਤੁਹਾਡੇ ਤੋਂ ਇੱਕ ਨਵੀਂ ਹੋਰ ਵੀਡੀਓ ਦੇ ਨਾਲ। ਉਦੋਂ ਤੱਕ ਤੁਸੀਂ ਵੀ ਰੱਖਿਓ ਆਪਣਾ ਖਿਆਲ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਨਾਲੇ ਕਰ ਲਿਓ ਸਾਡੇ ਚੈਨਲ ਨੂੰ ਸਬਸਕ੍ਰਾਈਬ, ਬੈਲ ਆਈਕਨ ਵੀ ਦਬਾ ਲਿਓ ਲੇਟੈਸਟ ਅਪਡੇਟ ਵਾਸਤੇ। ਧੰਨਵਾਦ।